ਰੁਕਣਾ ਏ, ਨਾ ਤੂੰ ਦਬਣਾ ਏ, ਓ ਤੂੰ ਰਸਤਾ ਆਪਣਾ ਆਪੇ ਲੱਭਣਾ ਏ। ਤੂੰ ਉਹ ਪਲ ਨਹੀਂ ਬਣਨਾ ਜਿਹੜਾ ਬੀਤ ਗਿਆ, ਉਹ ਇਤਿਹਾਸ ਹੈ ਬਣਨਾ ਜੋ ਸਭ ਨੇ ਪੜ੍ਹਨਾ ਏ। ਨਾ ਤੂੰ ਰੁਕਣਾ ਏ, ਨਾ ਤੂੰ ਦਬਣਾ ਏ, ਓ ਤੂੰ ਰਸਤਾ ਆਪਣਾ ਆਪੇ ਲੱਭਣਾ ਏ। ਤੂੰ ਉਹ ਪਲ ਨਹੀਂ ਬਣਨਾ ਜਿਹੜਾ ਬੀਤ ਗਿਆ, ਉਹ ਇਤਿਹਾਸ ਹੈ ਬਣਨਾ ਜੋ ਸਭ ਨੇ ਪੜ੍ਹਨਾ ਏ। ਗੱਲ ਝੂਠ ਕੇ ਬਾਜ਼ੀ ਹਾਰਨ ਵਾਲੇ ਦੀ ਨਹੀਂ ਕਦੇ ਹੋ ਸਕਦੀ। ਕੁਦਰਤ ਮਾਲਕ ਫਲ ਬੂਟੇ ਦਾ ਬੰਜਰ ਵਿੱਚ ਵੀ ਬੋ ਸਕਦੀ। ਕੁਦਰਤ ਮਾਲਕ ਫਲ ਬੂਟੇ ਦਾ ਬੰਜਰ ਵਿੱਚ ਵੀ ਬੋ ਸਕਦੀ। ਹੋ ਗੱਲ ਝੂਠ ਕੇ ਬਾਜ਼ੀ ਹਾਰਨ ਵਾਲੇ ਦੀ ਨਹੀਂ ਕਦੇ ਹੋ ਸਕਦੀ। ਕੁਦਰਤ ਮਾਲਕ ਫਲ ਬੂਟੇ ਦਾ ਬੰਜਰ ਵਿੱਚ ਵੀ ਬੋ ਸਕਦੀ। ਉਹ ਹਾਰ ਗਿਆ ਜਿਹੜਾ ਲੜਿਆ ਨਹੀਂ, ਪੈਂਦਾ ਜਿੱਤਣ ਦੇ ਲਈ ਜੰਗ ਵਿੱਚ ਵੜਨਾ ਏ। ਨਾ ਤੂੰ ਰੁਕਣਾ ਏ, ਨਾ ਤੂੰ ਦਬਣਾ ਏ, ਓ ਤੂੰ ਰਸਤਾ ਆਪਣਾ ਆਪੇ ਲੱਭਣਾ ਏ। ਤੂੰ ਉਹ ਪਲ ਨਹੀਂ ਬਣਨਾ ਜਿਹੜਾ ਬੀਤ ਗਿਆ, ਉਹ ਇਤਿਹਾਸ ਹੈ ਬਣਨਾ ਜੋ ਸਭ ਨੇ ਪੜ੍ਹਨਾ ਏ। ਹੋਏ ਆਉਂਦਾ ਔਖੇ ਵੇਲੇ ਉਹ ਕਦੇ ਕੰਮ ਨਾ ਹੁੰਦਾ, ਮਾਪਿਆਂ ਨੇ ਰੱਖਿਆ ਜੋ ਨਾਮ ਐ। ਇਸ ਦੁਨੀਆ ਦੇ ਸਿਰ ਚੜ੍ਹ ਬੋਲਦਾ, ਸਰ ਮਿਹਨਤਾਂ ਨਾਲ ਕੀਤਾ ਜੋ ਮੁਕਾਮ ਐ। ਇਸ ਦੁਨੀਆ ਦੇ ਸਿਰ ਚੜ੍ਹ ਬੋਲਦਾ, ਸਰ ਮਿਹਨਤਾਂ ਨਾਲ ਕੀਤਾ ਜੋ ਮੁਕਾਮ ਐ। ਹੋਏ ਆਉਂਦਾ ਔਖੇ ਵੇਲੇ ਉਹ ਕਦੇ ਕੰਮ ਨਾ ਹੁੰਦਾ, ਮਾਪਿਆਂ ਨੇ ਰੱਖਿਆ ਜੋ ਨਾਮ ਐ। ਇਸ ਦੁਨੀਆ ਦੇ ਸਿਰ ਚੜ੍ਹ ਬੋਲਦਾ, ਮਿਹਨਤਾਂ ਨਾਲ ਕੀਤਾ ਜੋ ਮੁਕਾਮ ਐ।
ਤੇ ਜਿਹੜਾ ਬਚ ਗਿਆ
ਚੋਟੀ ਸਭ ਨੂੰ ਦਿਸਦੀ ਉੱਚੇ ਪਰਬਤ ਦੀ, ਹੁੰਦਾ ਸੌ ਚੋਂ ਇੱਕ ਨੇ ਉਸ ਤੇ ਚੜ੍ਹਨਾ ਐ। ਨਾ ਤੂੰ ਰੁਕਣਾ ਐ, ਨਾ ਤੂੰ ਦਬਣਾ ਐ, ਉਹ ਤੂੰ ਰਸਤਾ ਆਪਣਾ ਆਪੇ ਲੱਭਣਾ ਐ। ਤੂੰ ਉਹ ਪਲ ਨਹੀਂ ਬਣਨਾ ਜਿਹੜਾ ਬੀਤ ਗਿਆ।
ਵਾਈਜ਼ ਬੱਚਿਆਂ ਨੂੰ ਉੱਥੇ ਬੈਠਣ ਦਾ ਪ੍ਰਬੰਧ ਕੀਤਾ ਗਿਆ ਹੈ। ਸੋ ਬੱਚੇ ਵੀ ਪੂਰੇ ਡਿਸਿਪਲਿਨ ਨਾਲ ਜਿੱਥੇ ਉਹਨਾਂ ਨੂੰ ਅਧਿਆਪਕ ਸਾਹਿਬਾਨ ਵੱਲੋਂ ਬਿਠਾਇਆ ਗਿਆ ਹੈ, ਉੱਥੇ ਬੈਠਣਗੇ। ਥੋੜ੍ਹੀ ਦੇਰ ਬਾਅਦ ਅੱਜ ਦਾ ਪ੍ਰੋਗਰਾਮ ਅਸੀਂ ਸ਼ੁਰੂ ਕਰਨ ਜਾ
ਇੰਨਾ ਉੱਚਾ ਨਾ ਲੈ ਜਾਵੀਂ ਕਿ ਮੈਂ ਤੈਨੂੰ ਭੁੱਲ ਜਾਵਾਂ, ਇੰਨਾ ਹੇਠਾਂ ਵੀ ਨਾ ਸੁੱਟੀਂ ਕੱਖਾਂ ਵਿੱਚ ਰੁਲ ਜਾਵਾਂ।
ਉਦਘਾਟਨ ਹੋਣ ਜਾ ਰਿਹਾ ਹੈ। ਸਾਰੇ ਬੱਚਿਆਂ ਨੇ ਤੇ ਅਧਿਆਪਕ ਸਾਹਿਬਾਨ ਨੇ ਤਾੜੀਆਂ ਲਾ ਕੇ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ। ਸਾਡੇ ਮਾਨਯੋਗ BPO ਸ਼੍ਰੀ ਗੋਪਾਲ ਕ੍ਰਿਸ਼ਨ ਸ਼ਰਮਾ ਜੀ, ਜੀ ਆਇਆਂ ਨੂੰ ਸਾਰਿਆਂ ਨੂੰ। ਅੱਜ ਦੀਆਂ ਖੇਡਾਂ ਦਾ ਉਦਘਾਟਨ ਹੋ ਚੁੱਕਿਆ ਹੈ। ਇਸ ਤੋਂ ਬਾਅਦ ਮਾਰਚ ਪਾਸਟ ਲਈ ਬੱਚਿਆਂ ਨੂੰ ਰੈਡੀ ਰੱਖਿਆ ਜਾਵੇ। ਸਾਹਮਣੇ ਪਾਣੀ ਵਾਲਾ ਟੈਂਕਰ ਹੈ ਜਿੱਧਰ, ਉੱਧਰੋਂ ਆਪਾਂ ਮਾਰਚ। ਯੋਗ ਅਗਵਾਈ ਲਈ ਸਾਡੇ ਅੱਜ ਦੇ ਮੁੱਖ ਮਹਿਮਾਨ ਸਾਡੇ ਮਾਨਯੋਗ BPO ਸ਼੍ਰੀ ਗੋਪਾਲ ਕ੍ਰਿਸ਼ਨ ਸ਼ਰਮਾ ਜੀ, ਸਾਡੇ ਸਾਰੇ ਹੀ ਸਤਿਕਾਰਯੋਗ CSC ਸਾਹਿਬਾਨ ਮੰਚ ਤੇ ਵਿਰਾਜਮਾਨ ਨੇ, ਜੋ ਮਾਰਚ ਪਾਸਟ ਦੀ ਸਲਾਮੀ ਲੈਣਗੇ ਤੇ ਬੱਚਿਆਂ ਨੂੰ ਖੇਡਾਂ ਲਈ ਹੌਸਲਾ ਅਫਜ਼ਾਈ ਦੇਣਗੇ। ਹਾਂਜੀ ਨਰਿੰਦਰ ਜੀ।
ਸਾਰੇ ਟੀਚਰ ਸਾਹਿਬਾਨ ਨੂੰ ਬੇਨਤੀ ਹੈ, ਡਿਸਿਪਲਿਨ ਦੇ ਵਿੱਚ ਲੈ ਕੇ ਆਓ। ਹਰ ਸ਼ੈ ਵਿੱਚ ਪ੍ਰਵਕਤਾ ਸੈਂਟਰ ਦੇ ਅਧਿਆਪਕ ਸਾਹਿਬਾਨ ਨੂੰ ਬੇਨਤੀ ਹੈ ਕਿ ਉਹ ਵੀ ਆਪਣੇ ਬੱਚਿਆਂ ਨੂੰ ਲਾਈਨ ਦੇ ਵਿੱਚ ਇੱਥੇ ਲੈ ਕੇ ਆਓ। 3 ਨੰਬਰ ਤੇ ਲਾਲ ਕਿਲ੍ਹਾ, 4 ਨੰਬਰ ਤੇ ਫਤਿਹਪੁਰ, ਭੁਲੱਥਾ, ਬੀਬੀਪੁਰ ਤੇ ਕੁਹਾਲੀ।
ਗੱਜੂ ਮਾਜਰਾ ਕਲਸਟਰ ਦੇ ਬੱਚੇ, ਅਧਿਆਪਕ ਸਾਹਿਬਾਨ ਨੂੰ ਬੇਨਤੀ ਹੈ, ਅਧਿਆਪਕ ਸਾਹਿਬਾਨ ਨੂੰ ਵੀ ਬੇਨਤੀ ਹੈ ਕਿ ਉਹ ਨਾਲ ਹੋ ਕੇ ਮਾਰਚ ਪਾਸਟ ਦੇ ਦੌਰਾਨ ਬੱਚਿਆਂ ਦੀ ਯੋਗ ਅਗਵਾਈ ਕਰਨਗੇ ਜੀ।
ਹਾਂਜੀ, ਸੈਂਟਰ ਗੱਜੂ ਮਾਜਰਾ, ਜਿੱਥੇ ਮੈਂ ਖੜਾ ਵੀ ਉੱਥੇ ਭੇਜੋ। ਬੋਲ ਉਹਨਾਂ ਨੂੰ ਕਾਪੀ ਆ ਜਿਹੜੀ ਇੱਕ ਬੱਚੇ ਦੇ ਹੱਥ 'ਚ ਫੜਾ ਦਿੱਤੀ ਜਾਵੇ।
ਸੋ ਸੈਂਟਰ ਗੱਜੂ ਮਾਜਰਾ ਦੇ ਅਧਿਆਪਕ ਸਾਹਿਬਾਨਾਂ ਨੂੰ ਬੇਨਤੀ ਹੈ।
ਹੋਣ ਜਾ ਰਿਹਾ ਹੈ। ਸਾਰੇ ਬੱਚਿਆਂ ਨੇ ਤੇ ਅਧਿਆਪਕ ਸਾਹਿਬਾਨ ਨੇ ਤਾੜੀਆਂ ਲਾ ਕੇ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ। ਸਾਡੇ ਮਾਨਯੋਗ ਬੀਪੀਓ ਸ਼੍ਰੀ ਗੋਪਾਲ ਕ੍ਰਿਸ਼ਨ ਸ਼ਰਮਾ ਜੀ, ਜੀ ਆਇਆਂ ਨੂੰ ਸਾਰਿਆਂ ਨੂੰ। ਅੱਜ ਦੀਆਂ ਖੇਡਾਂ ਦਾ ਉਦਘਾਟਨ ਹੋ ਚੁੱਕਿਆ ਹੈ। ਇਸ ਤੋਂ ਬਾਅਦ ਮਾਰਚ ਪਾਸਟ ਲਈ ਬੱਚਿਆਂ ਨੂੰ ਰੈਡੀ ਰੱਖਿਆ ਜਾਵੇ। ਸਾਹਮਣੇ ਪਾਣੀ ਵਾਲਾ ਟੈਂਕਰ ਹੈ ਜਿੱਧਰ, ਉੱਧਰੋਂ ਆਪਾਂ ਮਾਰਚ ਪਾਸਟ ਦੀ ਸ਼ੁਰੂਆਤ ਕਰਾਂਗੇ। ਕਲਸਟਰ ਦੀ ਤਰਤੀਬ ਸਾਹਮਣੇ ਲੱਗੀਆਂ ਤਖਤੀਆਂ ਦੇ ਮੁਤਾਬਕ ਹੀ ਰੱਖੀ ਜਾਏਗੀ।
ਕਰਾਂ ਸ਼ੁਕਰਾਨੇ ਜੋਗਾ ਰੱਖੀਂ, ਤੇਰਾ ਕਰਦਾ ਰਹਾਂ ਮੈਂ, ਸ਼ੁਕਰਾਨੇ ਜੋਗਾ ਰੱਖੀਂ, ਸ਼ੁਕਰਾਨੇ ਜੋਗਾ ਰੱਖੀਂ।
ਹਾਂਜੀ, ਸਾਰੇ ਅਧਿਆਪਕ ਸਾਥੀਆਂ ਨੂੰ ਬੇਨਤੀ ਹੈ ਕਿ ਸਟੇਜ ਕੋਲੇ ਜਦੋਂ ਵੀ ਕਲਸਟਰ ਦੀ ਤਖਤੀ ਵੱਲ ਬੱਚੇ ਆਉਂਦੇ ਨੇ ਤਾਂ ਉੱਥੇ 1 ਮਿੰਟ ਖੜ ਕੇ ਫੋਟੋ ਜ਼ਰੂਰ ਕਰਾ ਕੇ ਜਾਇਓ। ਸਾਰੇ ਟੀਚਰਾਂ ਨੂੰ ਬੇਨਤੀ ਹੈ ਕਿ ਇੱਕ ਇੱਕ ਕਲਸਟਰ ਵਾਈਜ਼ ਇੱਥੋਂ ਭੇਜਿਓ। ਹਾਂਜੀ।
ਹਾਂਜੀ, ਅੱਜ ਦੀਆਂ ਖੇਡਾਂ ਦਾ ਅਫੀਸ਼ੀਅਲੀ ਉਦਘਾਟਨ ਹੋਣ ਤੋਂ ਬਾਅਦ ਮਾਰਚ ਪਾਸਟ ਸ਼ੁਰੂ ਹੋ ਚੁੱਕਿਆ ਹੈ। ਸਾਡੇ ਬਹੁਤ ਹੀ ਪਿਆਰੇ ਪਿਆਰੇ ਬੱਚੇ ਬਲਾਕ ਪੱਧਰੀ ਖੇਡਾਂ ਲਈ ਭਾਗ ਲੈਣ ਲਈ ਪਹੁੰਚ ਚੁੱਕੇ ਨੇ ਤੇ ਸਾਹਮਣੇ ਮਾਰਚ ਪਾਸਟ ਕਰਦੇ ਹੋਏ ਨਜ਼ਰ ਆ ਰਹੇ ਹਨ। ਬਲਾਕ ਸਮਾਣਾ 2 ਦੇ ਮਿਹਨਤੀ ਅਧਿਆਪਕਾਂ ਨੇ ਬੱਚਿਆਂ ਨੂੰ ਖੇਡਾਂ ਦੇ ਗੁਣ ਸਿਖਾ ਦਿੱਤੇ। ਬਲਾਕ ਪੱਧਰੀ ਖੇਡਾਂ ਲਈ ਅੱਜ ਬੱਚਿਓ ਤੁਹਾਡੇ ਲਈ ਆਹ ਸੋਹਣੇ ਖੇਡ ਮੈਦਾਨ ਸਜਾ ਦਿੱਤੇ। ਤੇਰਾ ਨਾਮ ਲੈ ਕੇ ਮਾਲਕਾ ਸ਼ੁਰੂ ਕਰਨ ਲੱਗੇ ਖੇਡਾਂ ਦਾ ਕਾਜ, ਸਾਡੀ ਮਿਹਨਤ ਨੂੰ ਫਲ ਲਾਈਂ, ਇਹੋ ਸਾਡੀ ਅਰਦਾਸ, ਇਹੋ ਸਾਡੀ ਅਰਦਾਸ। ਸੋ ਇਹੀ ਸਾਡੇ ਪਿਆਰੇ ਪਿਆਰੇ ਬੱਚੇ, ਜਿਨ੍ਹਾਂ ਲਈ ਬਹੁਤ ਸੋਹਣੇ ਸੋਹਣੇ ਮੈਦਾਨ, ਖੇਡਾਂ ਦਾ ਪ੍ਰਬੰਧ ਸਾਡੇ ਅਧਿਆਪਕਾਂ ਵੱਲੋਂ ਬੜੀ ਮਿਹਨਤ ਨਾਲ ਸਾਡੇ ਮਾਨਯੋਗ ਬੀਪੀਓ ਸਰ ਅਤੇ ਸੀਐਸਟੀ ਸਾਹਿਬਾਨ ਦੀ ਅਗਵਾਈ ਹੇਠ ਤਿਆਰ ਕੀਤਾ ਗਿਆ ਹੈ। ਸੋ ਸਾਹਮਣੇ ਗੱਜੂ ਮਾਜਰਾ ਦੇ ਬੱਚੇ ਮਾਰਚ ਪਾਸਟ ਲਈ ਲੰਘਦੇ ਹੋਏ, ਇਸ ਤੋਂ ਬਾਅਦ ਕਲਸਟਰ ਕੁਲਬੁਰਸ਼ਾਂ ਦੇ ਬੱਚੇ, ਜਿਨ੍ਹਾਂ ਦੇ ਅਧਿਆਪਕ ਸਾਹਿਬਾਨ ਉਹਨਾਂ ਦੀ ਯੋਗ ਅਗਵਾਈ ਕਰਦੇ ਹੋਏ। ਹਾਂਜੀ।
ਹਾਂਜੀ, ਸਾਰੇ ਬੱਚਿਆਂ ਨੂੰ ਬੇਨਤੀ ਹੈ ਕਿ ਇੱਕ ਵਾਰ ਪੂਰਾ ਗਰਾਊਂਡ ਦਾ ਚੱਕਰ ਲਗਾਉਣਾ, ਪੂਰਾ ਗਰਾਊਂਡ ਦਾ ਚੱਕਰ ਲਗਾ ਕੇ ਇੱਕ ਵਾਰ ਟਰੈਕ ਦੀ ਸਮਝ ਜਿਹੜੀ ਸਾਰੇ ਬੱਚਿਆਂ ਨੂੰ ਆ ਜਾਏਗੀ। ਦੁਬਾਰਾ ਫਿਰ ਆਪਾਂ ਇਸੇ ਪੋਜੀਸ਼ਨ ਤੇ ਆ ਕੇ ਬੈਠਣਾ ਜੀ। ਹਾਂਜੀ।
ਹਾਂਜੀ, ਬੱਚਿਆਂ ਦਾ ਗੈਪ ਹੈ ਜਿਹੜਾ ਉਹ ਰੱਖਿਆ ਜਾਵੇ, ਕਿਉਂਕਿ ਨਾਲ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਹੋ ਰਹੀ ਹੈ। ਪ੍ਰੋਪਰ ਡਿਸਿਪਲਿਨ ਦੇ ਵਿੱਚ ਬੱਚਿਆਂ ਨੂੰ ਤੋਰਿਆ ਜਾਵੇ, ਕਾਹਲ ਨਾ ਕੀਤੀ ਜਾਵੇ, ਬੱਚਿਆਂ ਲਈ ਪ੍ਰੋਪਰ ਗੈਪ ਰੱਖਿਆ ਜਾਵੇ ਜੀ ਕਲਸਟਰ ਵਾਈਜ਼।
ਚਲੋ ਜੀ।
ਠੀਕ ਹੈ ਸਰ, ਠੀਕ ਹੈ, ਓਕੇ।
ਹਾਂਜੀ, ਅੱਗੇ ਸਾਡੇ ਮਿਆਲ ਕਲਾਂ ਸੈਂਟਰ ਤੋਂ ਬੱਚੇ ਮਾਰਚ ਪਾਸਟ ਲਈ ਪਹੁੰਚੇ ਹਨ।
ਸੈਂਟਰ
ਕਿ ਅੰਬਰਾਂ ਨੂੰ ਹੱਥ ਲਾ ਤਾਂ ਸਹੀ, ਅੱਜ ਸਾਰੇ ਦਰਵਾਜ਼ੇ ਬੰਦ ਹੋ ਜੇ ਦਿਸਦੇ ਨੇ, ਲੱਭ ਖੋਹੀ ਹੋਈ ਕੁੰਜੀ ਹੱਥ ਪਾ ਤਾਂ ਸਹੀ। ਐਵੇਂ ਘੁੱਪ ਹਨੇਰੇ ਵਿੱਚ ਹੱਥ ਪੈਰ ਤੂੰ ਮਾਰੇ, ਪਰ ਹਿੰਮਤ ਦਾ ਦਰਵਾਜ਼ਾ ਖੜਕਾ ਤਾਂ ਸਹੀ। ਜੇ ਤੂੰ ਕੀਤੀ ਏ ਮਿਹਨਤ, ਫਲ ਮਿਲਣਾ ਜ਼ਰੂਰ, ਨਾਲ ਹੌਸਲੇ ਮੈਦਾਨ ਵਿੱਚ ਆ ਤਾਂ ਸਹੀ। ਨਾਲ ਹੌਸਲੇ ਅੱਜ ਮੇਰੇ ਵਾਹ ਜੀ ਵਾਹ।
ਕਲਸਟਰ ਧਨੇਠਾ ਏ ਬਲਾਕ ਪੱਧਰੀ ਖੇਡਾਂ ਦੇ ਵਿੱਚ ਰਿਪਰੈਜ਼ੈਂਟ ਕਰ ਰਹੇ ਨੇ। ਮਿਹਨਤੀ ਅਧਿਆਪਕ ਨੇ, ਸਾਰੇ ਅਧਿਆਪਕ ਸਾਥੀਆਂ ਨੂੰ ਜੀ ਮਿਹਨਤੀ ਅਧਿਆਪਕਾਂ ਨੇ ਖੇਡਾਂ ਦੀ ਤਿਆਰੀ ਹੈ ਜਿਹੜੀ ਉਹ ਕਰਵਾਈ ਹੈ ਜੀ। ਤੇ ਉਹਨਾਂ ਦੇ ਸੀਐਸਸੀ ਤੇ ਸਾਰੇ ਅਧਿਆਪਕ ਸਾਥੀ ਵਧਾਈ ਦੇ ਪਾਤਰ ਨੇ। ਫੋਟੋ ਸਾਰੇ ਪ੍ਰੋਪਰ ਖਿੱਚੋ ਜੀ। ਹਾਂਜੀ।
ਬੱਚਿਆਂ ਨੂੰ ਮਾਰਚ ਪਾਸਟ ਤੋਂ ਬਾਅਦ ਜਿਸ ਤਰਤੀਬ ਦੀ
ਉਹਨਾਂ ਬੇਨਤੀ ਹੈ ਕਿ ਮਿਆਲ ਕਲਾਂ ਵਾਲੇ ਬੱਚੇ ਇੱਧਰ ਆ ਜਾਣ ਜੀ। ਮਿਆਲ ਕਲਾਂ ਵਾਲੇ ਬੱਚੇ, ਮਿਆਲ ਕਲਾਂ ਵਾਲੇ ਬੱਚੇ ਇੱਧਰ ਆ ਜਾਣ ਜੀ।
ਮਾਰਚ ਪਾਸਟ ਦੀ ਸਲਾਮੀ ਲੈਂਦੇ ਹੋਏ ਸਾਡੇ ਅੱਜ ਦੇ ਮੁੱਖ ਮਹਿਮਾਨ, ਸਾਡੇ ਮਾਨਯੋਗ ਬੀਪੀਓ ਸਰ ਅਤੇ ਸੀਐਸਸੀ ਸਾਹਿਬਾਨ, ਵੱਖ-ਵੱਖ ਕਲਸਟਰਾਂ ਚੋਂ ਆਏ ਬੱਚੇ ਖੇਡਾਂ ਦੀ ਪੂਰੀ ਤਿਆਰੀ ਕਰਕੇ ਅੱਜ ਪਹਿਲਾ ਦਿਨ ਲੜਕੀਆਂ ਦੀਆਂ ਖੇਡਾਂ ਦੇ ਮੁਕਾਬਲੇ ਕਰਵਾਏ ਗਏ ਹਨ। ਸੋ ਅਗਲਾ ਕਲਸਟਰ ਬੀਬੀਪੁਰ ਮਾਰਚ ਪਾਸਟ ਲਈ ਸਟੇਜ ਅੱਗੋਂ ਦੀ ਲੰਘਦਾ ਹੋਇਆ, ਨਾਲ ਉਹਨਾਂ ਦੇ ਅਧਿਆਪਕ ਸਾਹਿਬਾਨ ਉਹਨਾਂ ਦੀ ਯੋਗ ਅਗਵਾਈ ਕਰਦੇ ਹੋਏ। ਇਸ ਤੋਂ ਬਾਅਦ ਸਰਹਾਲੀ ਕਲਸਟਰ ਦੇ ਬੱਚੇ ਮਾਰਚ ਪਾਸਟ ਲਈ ਆਉਂਦੇ ਹੋਏ। ਸੋ ਸਾਰੇ ਹੀ ਅਧਿਆਪਕ ਸਾਹਿਬਾਨ ਅੱਜ ਦੀਆਂ ਖੇਡਾਂ ਦਾ ਅਫੀਸ਼ੀਅਲੀ ਉਦਘਾਟਨ ਹੋਣ ਤੋਂ ਬਾਅਦ ਮਾਰਚ ਪਾਸਟ ਹੋ ਚੁੱਕਿਆ ਹੈ, ਜਿਸ ਲਈ ਸਰਹਾਲੀ ਕਲਸਟਰ ਦੇ ਬੱਚੇ ਮਾਰਚ ਪਾਸਟ ਲਈ ਆਪਣੇ ਅਧਿਆਪਕਾਂ ਦੀ ਯੋਗ ਅਗਵਾਈ ਦੇ ਹੇਠ ਮਾਰਚ ਪਾਸਟ ਲਈ ਜਾਂਦੇ ਹੋਏ। ਅਧਿਆਪਕ ਸਾਹਿਬਾਨ ਨੂੰ ਬੇਨਤੀ ਹੈ ਕਿ ਜਿਸ ਤਰਤੀਬ ਦੇ ਵਿੱਚ ਬੱਚਿਆਂ ਨੂੰ ਬਿਠਾਇਆ ਗਿਆ ਸੀ, ਉਸੇ ਤਰਤੀਬ ਦੇ ਵਿੱਚ ਬੱਚਿਆਂ ਨੂੰ ਕਲਸਟਰ ਵਾਈਜ਼ ਬਿਠਾਇਆ ਜਾਵੇ ਜੀ।
ਹਾਂਜੀ, ਹਾਂਜੀ, ਅਧਿਆਪਕ ਸਾਥੀਆਂ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਪ੍ਰੋਪਰ ਡਿਸਪਲਿਨ ਦੇ ਵਿੱਚ ਬਿਠਾਇਆ ਜਾਵੇ। ਇਸ ਤੋਂ ਬਾਅਦ ਰਾਸ਼ਟਰੀ ਗਾਨ ਹੋਵੇਗਾ। ਰਾਸ਼ਟਰੀ ਗਾਨ ਤੋਂ ਬਾਅਦ ਆਪਣੇ ਮਾਨਯੋਗ ਬੀਪੀਓ ਸਾਹਿਬਾਨ ਅਧਿਆਪਕਾਂ ਨੂੰ ਤੇ ਬੱਚਿਆਂ ਨੂੰ ਸੰਬੋਧਨ ਕਰਨਗੇ, ਉਹਨਾਂ ਦੇ ਹੌਸਲਾ ਅਫਜ਼ਾਈ ਦੇ ਲਈ ਦੋ ਸ਼ਬਦ ਕਹਿਣਗੇ।
ਹੋ ਛੋਟੀ ਦੀ ਵੀ ਆਸ ਨਹੀਂ ਸੀ, ਵੱਡੀਆਂ ਵਾਲੇ ਹੋ ਗਏ ਆਂ। ਕਦੇ ਗੱਡੀਆਂ ਵਾਲੇ ਹੁੰਦੇ ਸੀ, ਗੱਡੀਆਂ ਵਾਲੇ ਹੋ ਗਏ ਆਂ। ਹੋ ਤੇਰੀ ਰਜ਼ਾ ਵਿੱਚ ਉੱਡੀਏ ਤੇ ਤੂੰ ਉੱਡਣ ਨੂੰ ਪਰ ਦਿੱਤੇ। ਹਾਏ ਤੇਰੀ ਰਜ਼ਾ ਵਿੱਚ ਉੱਡੀਏ ਤੇ ਤੂੰ ਉੱਡਣ ਨੂੰ ਪਰ ਦਿੱਤੇ।
ਹੋ ਸ਼ੁਕਰ ਮਾਲਕਾ ਤੇਰਾ, ਤੂੰ ਐਨੇ ਜੋਗੇ ਕਰ ਦਿੱਤੇ। ਹਾਏ ਸ਼ੁਕਰ ਮਾਲਕਾ ਤੇਰਾ, ਤੂੰ ਐਨੇ ਜੋਗੇ ਕਰ ਦਿੱਤੇ।
ਇੱਥੇ ਆਉਣ ਤੇ ਬਹੁਤ ਜ਼ਿਆਦਾ ਸਵਾਗਤ ਹੈ ਤੇ ਪਿਆਰੇ ਪਿਆਰੇ ਬੱਚਿਆਂ ਦਾ ਵੀ ਇੱਥੇ ਬਹੁਤ ਜ਼ਿਆਦਾ ਸਵਾਗਤ ਹੈ। ਤੇ ਮੈਨੂੰ ਮਾਣ ਹੈ ਮੇਰੇ ਕਲਸਟਰ ਦੇ ਅਧਿਆਪਕਾਂ ਤੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਬਹੁਤ ਹੀ ਮਿਹਨਤ ਕੀਤੀ ਹੈ। ਤੇ ਤੁਹਾਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਪਿਆਰ ਨਾਲ, ਬੜੇ ਅਨੁਸ਼ਾਸਨ ਦੇ ਨਾਲ ਰਹਿ ਕੇ ਤੁਸੀਂ ਖੇਡਾਂ ਦੇ ਵਿੱਚ ਭਾਗ ਲਵੋਗੇ। ਬਹੁਤ ਬਹੁਤ ਧੰਨਵਾਦ।
ਹੌਸਲਾ ਰੂਪੀ ਸ਼ਬਦ ਸ਼ੇਅਰ ਕਰਨਗੇ। Welcome sir.
ਬਹੁਤ ਪਿਆਰੇ ਬੱਚਿਓ, ਮੇਰੇ centre head teacher, teacher, specially Gajju Majra centre, ਇਹਨਾਂ ਨਾਲ ਮੇਰਾ ਖਿਆਲ ਹੈ ਵੀ ਹਫਤੇ 10 ਦਿਨ ਤੋਂ ਲਗਾਤਾਰ ਇੰਟਰੈਕਸ਼ਨ ਚੱਲ ਰਿਹਾ ਮੇਰਾ। ਮੈਂ ਦੇਖ ਰਿਹਾ ਵੀ ਕਿਸ ਤਰ੍ਹਾਂ ਕਿਸੇ ਫੰਕਸ਼ਨ ਨੂੰ ਆਰਗੇਨਾਈਜ਼ ਕਰਨਾ ਹੁੰਦਾ ਹੈ। ਤੁਸੀਂ ਇੱਕ ਬਰੀਕੀ ਦੀਆਂ ਚੀਜ਼ਾਂ ਦੇਖ ਸਕਦੇ ਹੋ, ਜਿਹੜੇ ਆਪਾਂ ਸਾਰੇ ਬਾਹਰੋਂ ਆਏ ਹੋਏ ਆ ਸਿਰਫ ਖੇਡਾਂ ਦਾ ਆਨੰਦ ਮਾਣਨ ਲਈ। ਇਹਨਾਂ ਦੇ ਅੱਜ ਮੇਰਾ ਖਿਆਲ ਹੈ ਵੀ 6 ਵਜੇ ਤੋਂ ਬੰਦੇ ਇੱਥੇ ਹਾਜ਼ਰ ਸੀ ਤੇ ਪਹਿਲਾਂ ਵੀ ਰਾਤਾਂ ਨੂੰ ਵੀ ਇਹਨਾਂ ਨੇ ਟਾਈਮ ਲਗਾਇਆ ਹੈ, ਆਪਣੇ ਕੰਮ ਵੀ ਛੱਡੇ ਹੈ। ਤਾਂ ਜਿਵੇਂ ਬੀਰਬਲ ਜੀ ਨੇ ਕਿਹਾ, ਤਾਂ ਸਭ ਤੋਂ ਜ਼ਰੂਰੀ ਚੀਜ਼ ਇਹ ਹੈ ਵੀ ਹੁਣ ਫੰਕਸ਼ਨ ਆਪਣਾ ਤਾਂ ਵਧੀਆ ਹੋ ਸਕਦਾ ਹੈ ਜੇ ਆਪਾਂ ਇਹਨਾਂ ਨੂੰ ਸਹਿਯੋਗ ਕਰਾਂਗੇ, ਨਾ ਕਿ ਆਪਾਂ ਕੋਈ ਸ਼ਿਕਾਇਤ ਕਰਾਂਗੇ। ਤਾਂ ਇਹ ਚੀਜ਼ ਦਾ ਧਿਆਨ ਰੱਖਿਓ ਵੀ ਆਪਾਂ ਇਹਨਾਂ ਨੂੰ।